NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਸ਼੍ਰੀ ਸ਼ਿਆਮ ਪ੍ਰਭੂ ਜੀ ਦੇ ਵਿਸ਼ਵ ਪ੍ਰਸਿੱਧ ਭਗਤ ਸ਼੍ਰੀ ਨੰਦ ਕਿਸ਼ੋਰ ਸ਼ਰਮਾ ਦਾ ਸ਼੍ਰੀ ਖਾਟੂ ਸ਼ਿਆਮ ਮੰਦਿਰ ਕੋਹਾੜਾ ਵਿਖੇ ਪਹੁੰਚਣ ਤੇ ਰਵਾਇਤੀ ਢੰਗ ਨਾਲ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਸ਼੍ਰੀ ਖਾਟੂ ਸ਼ਿਆਮ ਮੰਦਿਰ ਟਰਸਟ ਚੰਡੀਗੜ੍ਹ ਰੋਡ ਕੋਹਾੜਾ ਦੇ ਟਰਸਟੀਆਂ ਅਤੇ ਸ਼ਰਧਾਲੂਆਂ ਨੇ ਉਹਨਾਂ ਦੇ ਮੰਦਿਰ ਪਰਿਸਰ ਵਿੱਚ ਪਹੁੰਚਣ ਤੇ ਤਿਲਕ ਲਗਾ ਕੇ ਅਤੇ ਦੁਸ਼ਾਲਾ ਦੇ ਕੇ ਉਹਨਾਂ ਦਾ ਸਵਾਗਤ ਕੀਤਾ। ਸ਼੍ਰੀ ਨੰਦ ਕਿਸ਼ੋਰ ਸ਼ਰਮਾ ਨੰਦੂ ਜੀ ਨੇ ਖਾਟੂ ਸ਼ਿਆਮ ਜੀ ਦੇ ਦਰਬਾਰ ਵਿੱਚ ਮੱਥਾ ਟੇਕਿਆ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਹਜ਼ਾਰਾਂ ਸ਼ਰਧਾਲੂਆਂ ਦੀ ਮੌਜੂਦਗੀ ਵਿੱਚ ਸ਼੍ਰੀ ਨੰਦ ਕਿਸ਼ੋਰ ਸ਼ਰਮਾ ਨੰਦੂ ਜੀ ਨੇ ਮੰਦਿਰ ਵਿੱਚ ਖਾਟੂ ਬਾਬਾ ਦਾ ਗੁਣਗਾਨ ਵੀ ਕੀਤਾ। ਭਗਤਾਂ ਨੇ ਬਾਬਾ ਦੇ ਮੰਦਿਰ ਨੂੰ ਸ਼ਾਨਦਾਰ ਢੰਗ ਨਾਲ ਸਜਾਇਆ। ਜ਼ਿਕਰਯੋਗ ਹੈ ਕਿ ਨੰਦੂ ਜੀ ਸ਼ਿਆਮ ਭਗਤ ਪ੍ਰਦੀਪ ਮਿੱਤਲ ਅਤੇ ਲక్ష్ਮੀ ਸਿੰਘਾਨੀਆ ਦੇ ਸੱਦੇ ਤੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਕੋਹਾੜਾ ਆਏ ਸਨ। ਨੰਦੂ ਜੀ ਨੇ ਕਿਹਾ ਕਿ ਸ਼ਿਆਮ ਬਾਬਾ ਆਪਣੇ ਭਗਤਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਹਨ ਅਤੇ ਉਹਨਾਂ ਦੇ ਸਾਰੇ ਦੁੱਖ ਦਰਦ ਵੀ ਦੂਰ ਕਰਦੇ ਹਨ। ਮੰਦਿਰ ਦੇ ਟਰਸਟੀ ਕੇ ਕੇ ਗਰਗ, ਹਰੀਸ਼ ਗਰਗ, ਸੰਦੀਪ ਗੋਇਲ, ਅਤੁਲ ਵਾਲੀਆ, ਅਭਿਸ਼ੇਕ ਗੁਪਤਾ, ਐਚ ਐਨ ਸਿੰਗਲ ਨੇ ਨੰਦੂ ਜੀ ਨੂੰ ਵਧਾਈ ਦਿੱਤੀ ਅਤੇ ਉਹਨਾਂ ਨੂੰ ਅਧਿਆਤਮਿਕਤਾ ਦੇ ਲਈ ਇੱਕ ਪ੍ਰੇਰਨਾਦਾਇਕ ਮੋਢੀ ਦੱਸਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਅ- ਅਨਿਲ ਮਿੱਤਲ ਨੇ ਕਿਹਾ ਕਿ ਸ਼੍ਰੀ ਨੰਦ ਕਿਸ਼ੋਰ ਸ਼ਰਮਾ ਨੰਦੂ ਜੀ ਦੁਨੀਆ ਦੇ ਇਕਲੌਤੇ ਭਜਨ ਗਾਇਕ ਹਨ, ਜਿਨ੍ਹਾਂ ਨੇ ਪੰਦਰਾਂ ਸੌ ਤੋਂ ਵੱਧ ਭਜਨਾਂ ਦੀ ਰਚਨਾ ਕੀਤੀ ਹੈ ਅਤੇ ਵੱਖ-ਵੱਖ ਪਲੇਟਫਾਰਮਾਂ ਤੋਂ ਪੰਜ ਹਜ਼ਾਰ ਤੋਂ ਵੱਧ ਭਜਨ ਪੇਸ਼ ਕੀਤੇ ਗਏ ਪੀ- ਕੀਤੇ ਹਨ। ਭਗਤੀ ਦਾ ਮਾਰਗ ਅਪਣਾਉਣ ਤੋਂ ਬਾਅਦ ਉਹਨਾਂ ਨੇ ਆਪਣੇ ਪਿਆਰੇ ਭਗਵਾਨ ਖਾਟੂ ਬਾਬਾ ਦੀ ਤਸਵੀਰ ਨੂੰ ਆਪਣੇ ਮਨ ਵਿੱਚ ਰੱਖ ਕੇ ਸੈਂਕੜੇ ਭਜਨਾਂ ਦੀ ਰਚਨਾ ਕੀਤੀ। ਅੰਮ੍ਰਿਤ ਵਰਗੇ ਭਜਨਾਂ ਨੂੰ ਆਪਣੇ ਮੂੰਹੋਂ ਗਾ ਕੇ ਲੋਕਾਂ ਤੱਕ ਪਹੁੰਚਾਇਆ। ਉਹਨਾਂ ਕਿਹਾ ਕਿ ਨੰਦੂ ਜੀ ਨੇ ਖਾਟੂ ਸ਼ਿਆਮ ਤੋਂ ਹਜ਼ਾਰਾਂ ਕਿਲੋਮੀਟਰ ਦੀ ਯਾਤਰਾ ਕੀਤੀ ਅਤੇ ਭਾਰਤ ਅਤੇ ਨੇਪਾਲ ਦੀ ਯਾਤਰਾ ਕਰਕੇ ਗੁਣ ਗਾਏ। ਇਹ ਯਾਤਰਾ ਤਿੰਨ ਸੌ ਬਵੰਜਾ ਦਿਨਾਂ ਤੱਕ ਜਾਰੀ ਰਹੀ। ਇਸ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਭਗਵਾਨ ਸ਼੍ਰੀ ਸ਼ਿਆਮ ਦਾ ਝੰਡਾ ਲਹਿਰਾਇਆ। ਉਹਨਾਂ ਕਿਹਾ ਕਿ ਬਾਬਾ ਦੇ ਮਾਰਗਦਰਸ਼ਨ ਵਿੱਚ ਉਹਨਾਂ ਨੇ ਸ਼੍ਰੀ ਸ਼ਿਆਮ ਪਰਿਵਾਰ ਮਹਾਸੰਘ ਭਾਰਤ ਦੀ ਸਥਾਪਨਾ ਕੀਤੀ। ਇਸ ਦੌਰਾਨ ਮੰਦਿਰ ਵਿੱਚ ਭਜਨ ਗਾਇਕ ਹਿਮੰਤ ਅਗਰਵਾਲ ਅਤੇ ਸੁਰਿੰਦਰ ਮਿਊਜ਼ਿਕ ਮਿਊਜ਼ਿਕ ਗਰੁੱਪ ਦੁਆਰਾ ਖਾਟੂ ਬਾਬਾ ਦਾ ਗੁਣਗਾਨ ਕੀਤਾ ਗਿਆ। ਉੱਥੇ ਆਏ ਸ਼ਰਧਾਲੂਆਂ ਨੂੰ ਲੰਗਰ ਪ੍ਰਸ਼ਾਦ ਵੀ ਵੰਡਿਆ ਗਿਆ।